ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਸਵੇਰ ਦਾ ਟਾਈਮ ਹੈ ਜੀ 5 ਵਜੇ ਦਾ, ਤੇ ਆਪਾਂ ਆਏ ਸੀ ਜੀ ਥੋੜ੍ਹੀ ਜਿਹੀ ਵਾਕ ਕਰਨ। ਤੇ ਆਪਾਂ ਜੀ ਖੇਤ ਦਾ ਵਿਊ ਥੋੜ੍ਹਾ ਜਿਹਾ ਤੁਹਾਨੂੰ ਦਿਖਾਤਾ ਆ। ਤੇ ਉਸ ਤੋਂ ਬਾਅਦ ਜੀ ਮੈਂ ਘਰੇ ਆ ਕੇ ਤੇ ਲੱਗ ਪਈ ਸੀ ਇੱਕ ਵਾਰੀ, ਮੈਂ ਕਿਹਾ ਵੀ ਗੋਹਾ ਹੂੰਝ ਲਾਂ ਪਸ਼ੂਆਂ ਦੇ ਥੱਲੋਂ, ਤੇ ਭੋਰੀ ਜਾਂਦੇ ਸੀ ਮੱਛਰ ਮੱਛਰ ਕੇ। ਹੁਣ ਪੱਠੇ ਮੰਗ ਰਹੀਆਂ ਨੇ ਕੱਟੀਆਂ ਵੀ, ਤੇ ਬਸ ਐਂ ਹੀ ਉਛਲ ਕੂਦ ਕਰੀ ਜਾਂਦੀਆਂ ਸੀ। ਤੇ ਮੈਂ ਕਿਹਾ ਵੀ ਇਹ ਨਾ ਭੋਰ ਦੇਣਗੀਆਂ ਸਾਰਾ ਗੋਹਾ। ਅੱਜ ਮੈਂ ਨਾ ਗੋਹਾ ਬਣਾਉਣਾ ਆ, ਤੇ ਇਸ ਕਰਕੇ ਨਾ ਆਪਾਂ ਸ਼ੁਰੂ ਕਰਦੇ ਆ ਹੁਣ ਪਾਥੀਆਂ ਬਣਾਉਣੀਆਂ। ਤੇ ਮੈਂ ਕਿਹਾ ਵੀ ਖਿੱਚ ਕੇ ਰੱਖ ਲਈਏ ਪਾਸੇ। ਤੇ ਇਸ ਕਰਕੇ ਜੀ ਮੈਂ ਲੱਗ ਪਈ ਸੀ ਇੱਥੇ ਗੋਹਾ ਹੂੰਝਣ। ਤੇ ਚਲੋ ਜੀ, ਉਸ ਤੋਂ ਬਾਅਦ ਮੈਂ ਹੁਣ ਧਰਤੀ ਸੀ ਚਾਹ। ਤੇ ਚਾਹ ਪੀਣ ਤੋਂ ਬਾਅਦ ਜੀ ਆਪਾਂ ਇੱਥੇ ਲੱਗ ਪਏ ਸੀ। ਹੁਣ ਮੈਂ ਕਿਹਾ ਇੱਕ ਵਾਰੀ ਆਪਾਂ ਬੌਖਰ ਲਾ ਲੈਂਦੇ ਹਾਂ ਥੱਲੇ ਤੋਂ, ਕਿਉਂਕਿ ਫਿਰ ਧੁੱਪ ਬਹੁਤ ਜ਼ਿਆਦਾ ਚੜ੍ਹ ਆਉਂਦੀ ਆ ਤੇ ਫਿਰ ਬੌਖਰ ਲਾਉਣੀ ਨਾ ਬਹੁਤ ਔਖੀ ਹੋ ਜਾਂਦੀ ਏ। ਤੇ ਇਸ ਕਰਕੇ ਜੀ ਸਵੇਰੇ ਸਵੇਰੇ ਬੌਖਰ ਲਾ ਲਈਏ ਤਾਂ ਵਧੀਆ ਰਹਿ ਜਾਂਦਾ ਹੈ ਜੀ, ਆਪ ਵੀ ਸੌਖੇ ਰਹਿੰਦੇ ਆ। ਤੇ ਸਵੇਰ ਨੂੰ ਥੋੜ੍ਹੀ ਜਿਹੀ ਆਪਾਂ ਵੋਕ ਵਗੈਰਾ ਕਰ ਲਈਏ ਨਾ, ਤੇ ਆਪਣਾ ਸਰੀਰ ਜਿਹੜਾ ਵਧੀਆ ਖੁੱਲ੍ਹ ਜਾਂਦਾ ਹੈ। ਇੱਕ ਵਾਰੀ ਤਾਂ ਆਪਾਂ ਨੂੰ ਔਖਾ ਲੱਗਦਾ ਹੈ ਵੀ ਸਵੇਰੇ ਉੱਠਦੇ ਹਾਂ ਤਾਂ ਤੁਰਨਾ ਫਿਰਨਾ, ਬਾਕੀ ਜਦੋਂ ਆਪਾਂ ਕਰ ਲੈਂਦੇ ਹਾਂ ਵੋਕ ਤੇ ਥੋੜ੍ਹਾ ਜਿਹਾ ਤੁਰ ਕੇ ਆ ਜਾਂਦੇ ਹਾਂ ਤਾਂ ਐਨ ਵਧੀਆ ਫਰੈਸ਼ ਹੋ ਜਾਂਦਾ ਸਰੀਰ। ਤੇ ਉਸ ਤੋਂ ਬਾਅਦ ਜੀ ਕੰਮ ਕਰਨਾ ਵੀ ਫਿਰ ਸੌਖਾ ਹੋ ਜਾਂਦਾ ਏ। ਤੇ ਇਸ ਕਰਕੇ ਜੀ ਮੈਂ ਜਿੰਨਾ ਕੁ ਹੋ ਸਕੇ ਥੋੜ੍ਹੀ ਦੂਰ ਤੱਕ ਮੈਂ ਜ਼ਰੂਰ ਵੀ ਜਾਂਦੀ ਹਾਂ, ਜਦੋਂ ਵੀ ਮੈਨੂੰ ਛੋਟਾ ਬੇਬੀ ਸਵੇਰੇ ਉੱਠਣ ਦੇਵੇ। ਤੇ ਕਈ ਵਾਰ ਨਹੀਂ ਉੱਠਣ ਦਿੰਦਾ, ਜਦੋਂ ਵੀ ਉੱਠਣ ਦੇਵੇ ਫਿਰ ਮੈਂ ਚਲੀ ਜਾਂਦੀ ਹਾਂ। ਤੇ ਇੱਧਰ ਮੰਮੀ ਚਲਾਉਣ ਲੱਗੇ ਸੀ ਮੋਟਰ, ਤੇ ਤਾਂ ਉਹ ਸਾਡੇ ਦੋ ਘਰਾਂ ਦਾ ਸਾਂਝਾ ਬੋਰ ਏ, ਤੇ ਉੱਧਰੋਂ ਪੁੱਛਣ ਗਏ ਸੀ ਵੀ ਉਹਨਾਂ ਤਾਂ ਨਹੀਂ ਚਲਾਈ ਹੋਈ। ਜੇ ਦੋਨਾਂ ਸਾਈਡਾਂ ਤੋਂ ਚੱਲ ਜਾਵੇ ਤਾਂ ਫਿਰ ਪਟਾਕੇ ਪੈ ਜਾਂਦੇ ਆ ਤਾਰਾਂ ਦੇ, ਤੇ ਇਸ ਕਰਕੇ ਜੀ ਪੁੱਛ ਕੇ ਚਲਾਉਣੀ ਪੈਂਦੀ ਏ। ਤੇ ਹੁਣ ਜੀ ਅੱਗੇ ਵੀ ਪੱਤੇ ਜੇ ਖਿਲਰੇ ਪਏ ਸੀ ਬਾਹਰ ਗੇਟ ਤੋਂ, ਤੇ ਥੋੜ੍ਹੀ ਬਹੁਤੀ ਵੀ ਹਵਾ ਆ ਜਾਵੇ ਤਾਂ ਪੱਤੇ ਸਾਰੇ ਸੜਕ 'ਤੇ ਸਾਰਾ ਹੋ ਜਾਂਦਾ ਖਿਲਾਰਾ ਜਿਹਾ। ਤੇ ਮੈਂ ਸੋਚਿਆ ਕਿ ਆਪਾਂ ਇੱਥੋਂ ਵੀ ਝਾੜੂ ਲਾ ਦਿੰਦੇ ਹਾਂ ਬੌਖਰ, ਤੇ ਇਸ ਕਰਕੇ ਜੀ ਮੈਂ ਇੱਧਰ ਵੀ ਲਾਤੀ ਸੀ ਬਾਹਰੋਂ ਵੀ।
ਤੇ ਚਲੋ ਜੀ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ, ਪੂਰਾ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਜੇਕਰ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਮੇਰੇ ਭੈਣ ਭਾਈ ਜੀ ਵੀਡੀਓ ਨੂੰ ਫੁੱਲ ਵਾਚ ਕਰਦੇ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਵੀ ਤਰੱਕੀਆਂ ਬਖਸ਼ੇ। ਤੇ ਜਿਹੜੇ ਸਕਿੱਪ ਕਰ ਕਰਕੇ ਦੇਖਦੇ ਹੋ ਜੀ, ਤੁਸੀਂ ਵੀ ਸਕਿੱਪ ਨਾ ਕਰਿਆ ਕਰੋ ਜੀ, ਪੂਰੀ ਜ਼ਰੂਰ ਦੇਖਿਆ ਕਰੋ। ਤੇ ਕਿਉਂਕਿ ਸਾਨੂੰ ਜੀ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਮੇਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਕਮੈਂਟ ਨਾਲ ਜੀ ਸਾਡਾ ਹੌਸਲਾ ਜਿਹੜਾ ਬਹੁਤ ਵੱਧਦਾ ਏ, ਕਿ ਸਾਨੂੰ ਐਂ ਲੱਗਦਾ ਕਿ ਸਾਡੀ ਵੀਡੀਓ ਸਾਡੇ ਭੈਣ ਭਾਈ ਦੇਖ ਰਹੇ ਨੇ ਤੇ ਆਪਾਂ ਵੀ ਹੋਰ ਪਾਈਏ। ਤੇ ਜ਼ਰੂਰ ਜੀ ਸਾਡਾ ਹੌਸਲਾ ਵਧਾਈ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਦਾ ਕਰੋ, ਲਾਈਕ ਕਰਨਾ ਨਾ ਭੁੱਲਿਆ ਕਰੋ। ਤੇ ਚਲੋ ਜੀ, ਮੈਂ ਹੁਣ ਇੱਥੇ ਬੌਖਰ ਲਈ ਸੀ ਲਾ, ਤੇ ਬੌਖਰ ਲਾਉਣ ਤੋਂ ਬਾਅਦ ਹੁਣ ਮੈਂ ਬੱਚਿਆਂ ਨੂੰ ਭੇਜਣਾ ਸੀ ਸਕੂਲ, ਤੇ ਬੱਚਿਆਂ ਦੀ ਕਰਦੇ ਹਾਂ ਜੀ ਹੁਣ ਤਿਆਰੀ, ਕਿਉਂਕਿ ਸਵੇਰੇ ਸਵੇਰੇ ਨਾ ਬਹੁਤ ਜ਼ਿਆਦਾ ਖਿਲਾਰਾ ਜਿਹਾ ਬਣ ਜਾਂਦਾ ਏ। ਤੇ ਬੱਚੇ ਸਾਡੇ ਦੋ ਬੱਚੇ ਸਕੂਲ ਜਾਂਦੇ ਆ ਤੇ ਇੱਕ ਛੋਟਾ ਬੇਬੀ ਏ 1.5 ਸਾਲ ਦਾ, ਤੇ ਉਹ ਵੀ ਤੰਗ ਕਰਦਾ ਹੈ ਵਾਧੂ। ਤੇ ਇਸ ਕਰਕੇ ਜੀ ਕੰਮ ਕਾਰ ਥੋੜ੍ਹਾ ਜਿਹਾ ਔਖਾ ਹੈ। ਬਾਕੀ ਛੋਟਾ ਬੇਬੀ ਜਦੋਂ ਹੋ ਗਿਆ 3-4 ਸਾਲ ਦਾ, ਫੇਰ ਹੀ ਥੋੜ੍ਹਾ ਜਿਹਾ ਵਧੀਆ ਹੋਵੇਗਾ। ਤੇ ਚਲੋ ਜਿੱਥੇ ਮੈਂ ਗੁਰਜੋਤ ਦੀਆਂ ਕਰਤੀਆਂ ਸੀ ਪੋਨੀਆਂ, ਪਹਿਲਾਂ ਪੋਨੀਆਂ ਲਾਉਂਦੀ ਹੁੰਦੀ ਆ ਤੇ ਹੁਣ ਇਹਦੀਆਂ ਗੁੱਤਾਂ ਹੋਣ ਲੱਗ ਗਈਆਂ ਨੇ, ਤੇ ਹੁਣ ਕਹਿੰਦੀ ਵੀ ਗੁੱਤਾਂ ਗੁੰਦਿਆ ਕਰੋ ਮੰਮੀ। ਤੇ ਹੁਣ ਵਾਲ ਇਹਦੇ ਵੱਡੇ ਹੋਣ ਲੱਗ ਪਏ ਆ। ਤੇ ਚਲੋ ਜੀ, ਉਸ ਤੋਂ ਬਾਅਦ ਜੀ ਮੈਂ ਝਾੜੂ ਪੋਚਾ ਲਾ ਕੇ ਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਛੱਤ 'ਤੇ। ਮੈਂ ਸੋਚਿਆ ਕਿ ਇੱਕ ਵਾਰੀ ਮੈਂ ਪਾਥੀਆਂ ਬਣਾ ਲਵਾਂ, ਕਿਉਂਕਿ ਧੁੱਪ ਬਹੁਤ ਜ਼ਿਆਦਾ ਚੜ੍ਹੀ ਆਉਂਦੀ ਸੀ। ਤੇ ਹੁਣ ਮੈਂ ਰੋਟੀ ਸਬਜ਼ੀ ਦਾ ਬਾਅਦ 'ਚ ਕਰਾਂਗੀ, ਇੱਕ ਵਾਰੀ ਮੈਂ ਨਾ ਪਾਥੀਆਂ ਬਣਾ ਲਾਂਗੀ। ਤੇ ਹੁਣ ਜੀ ਗੋਹੇ ਵੀ ਖਤਮ ਹੋਈ ਜਾਂਦੇ ਸੀ। ਗੋਹੇ ਦਾ ਆਪਣਾ ਬੋਰਾ ਭਰਿਆ ਹੋਇਆ ਮੈਂ ਰੱਖਿਆ ਹੋਇਆ ਸੀ, ਬਾਕੀ ਹੁਣ ਬਣਾਏ ਨਹੀਂ ਨਾ 5-6 ਮਹੀਨੇ ਤੋਂ 7 ਮਹੀਨੇ ਹੋ ਗਏ ਆ। ਤੇ ਹੁਣ ਫਿਰ ਇਸ ਤਰ੍ਹਾਂ ਵੀ ਬੱਦਲਵਾਈ ਬਹੁਤ ਹੁੰਦਾ ਸੀ, ਤੇ ਮੈਂ ਸੋਚਿਆ ਕਿ ਐਵੇਂ ਬੇਕਾਰ ਦੀ ਮਿਹਨਤ ਜਾਵੇਗੀ, ਤੇ ਆਪਾਂ ਵੀ ਬਣਾਉਣੇ ਬੰਦ ਕਰਤੇ ਸੀ ਪਾਥੀਆਂ। ਤੇ ਹੁਣ ਵਧੀਆ ਧੁੱਪ ਨਿਕਲਣ ਲੱਗ ਪਈਆਂ ਆ ਹੁਣ, ਤੇ ਮੈਂ ਸੋਚਿਆ ਕਿ ਆਪਾਂ ਹੁਣ ਫਿਰ ਸਰਦੀਆਂ ਵਿੱਚ ਵੀ ਨਹੀਂ ਬਣਿਆ ਕਰਨਾ, ਤੇ ਹੁਣ ਆਪਾਂ ਬਣਾ ਲੈਂਦੇ ਹਾਂ, 2 ਮਹੀਨੇ ਆਪਾਂ ਪਾਥੀਆਂ ਬਣਾਵਾਂਗੇ ਜੀ ਹੁਣ, ਤੇ ਸਰਦੀਆਂ ਦੇ ਵਿੱਚ ਆਪਣੇ ਕੰਮ ਆਉਣਗੀਆਂ। ਤੇ ਚਲੋ ਜੀ, ਨਾਲ ਆਪਾਂ ਗੱਲ ਕਰਦੇ ਹਾਂ ਕਿ ਅੱਜ ਸਵੇਰੇ ਹੀ ਵਿਚਾਰੇ ਜਿਹੜੇ ਜਸਵਿੰਦਰ ਭੱਲਾ ਜੀ ਬਹੁਤ ਹੀ ਪੰਜਾਬੀ ਕਮੇਡੀ ਕਲਾਕਾਰ ਸੀਗੇ ਤੇ ਫਿਲਮਾਂ ਦੇ ਵਿੱਚ ਵੀ ਆਉਂਦੇ ਸੀ ਜੀ, ਬਹੁਤ ਫਿਲਮੀ ਸਟਾਰ ਵੀ ਸੀ, ਮਸ਼ਹੂਰ ਬਹੁਤ ਜ਼ਿਆਦਾ, ਤੇ ਉਹਨਾਂ ਵਿਚਾਰਿਆਂ ਦੀ ਜੀ ਅੱਜ ਡੈਥ ਹੋ ਗਈ। ਤੇ ਦੇਖੋ ਜੀ, ਇਹ ਵੀ ਸੰਸਾਰ ਹੀ ਇੱਦਾਂ ਦਾ ਹੈ ਜੀ, ਹਰ ਇੱਕ ਨੂੰ ਜਦੋਂ ਪਰਮਾਤਮਾ ਦਾ ਬੁਲਾਵਾ ਆ ਜਾਂਦਾ ਹੈ ਤੇ ਬਸ ਜਾਣਾ ਪੈਂਦਾ ਸਭ ਨੂੰ।
ਤੇ ਇਹ ਦੁਨੀਆ ਤਾਂ ਜੀ ਹਮੇਸ਼ਾ ਹੀ ਝੂਠੀ ਏ। ਤੇ ਬਾਕੀ ਜੀ ਕੰਮਕਾਰ ਤਾਂ ਨਹੀਂ ਲੋਕਾਂ ਤੋਂ ਛੱਡੇ ਜਾਂਦੇ, ਕਿਉਂਕਿ ਜਿਉਣ ਵਾਸਤੇ ਆਪਾਂ ਨੂੰ ਕਮਾਉਣਾ ਵੀ ਜ਼ਰੂਰੀ ਹੁੰਦਾ ਏ। ਤੇ ਵਿਚਾਰੇ ਬਹੁਤ ਹੀ ਵਧੀਆ ਸੀਗੇ ਕਮੇਡੀ ਕਲਾਕਾਰ, ਬਹੁਤ ਲੋਕਾਂ ਦੇ ਦਿਲਾਂ ਦੇ ਵਿੱਚ ਛਾਏ ਹੋਏ ਸੀ। ਵੀ ਇੰਨਾ ਕੁ ਕਮੇਡੀ ਕਰਦੇ ਸੀ ਕਿ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਏ, ਪੰਜਾਬ ਸਟੇਟ ਤੇ ਬਾਹਰ ਵੀ ਲੋਕ ਇਹਨੂੰ ਬਹੁਤ ਜ਼ਿਆਦਾ ਦੇਖਦੇ ਸੀ। ਤੇ ਇਕੱਲੇ ਜੀ ਪੰਜਾਬ ਦੇ ਹੀ ਨਹੀਂ ਸੀ ਸਟਾਰ, ਬਾਕੀ ਕਿ ਸਾਰੇ ਇੰਡੀਆ ਦੇ ਹੀ ਸੀਗੇ। ਵੀ ਪੂਰੇ ਇੰਡੀਆ ਦੇ ਵਿੱਚ ਲੋਕ ਇਹਨਾਂ ਦੀ ਕਮੇਡੀ ਨੂੰ, ਇਹਨਾਂ ਦੇ ਫਿਲਮਾਂ ਨੂੰ ਬਹੁਤ ਜ਼ਿਆਦਾ ਦੇਖਦੇ ਸੀ, ਪਸੰਦ ਕਰਦੇ ਸੀ। ਤੇ ਬਾਕੀ ਜੀ ਹੁਣ ਸਾਰਿਆਂ ਨੂੰ ਹੀ ਬਹੁਤ ਜ਼ਿਆਦਾ ਦੁੱਖ ਲੱਗਿਆ ਏ ਉਹਨਾਂ ਦੀ ਮੌਤ ਦਾ ਸੁਣ ਕੇ। ਤੇ ਚਲੋ ਜੀ, ਜਦੋਂ ਵੀ ਪਰਮਾਤਮਾ ਦਾ ਸੱਦਾ ਆ ਜਾਂਦਾ ਏ ਜੀ, ਉਦੋਂ ਹਰ ਕਿਸੇ ਨੂੰ ਜਾਣਾ ਪੈਂਦਾ ਏ ਦੁਨੀਆ ਛੱਡ ਕੇ, ਤੇ ਉਹਦੇ ਭਾਣਾ ਮੰਨਣਾ ਵੀ ਪੈਂਦਾ ਏ। ਤੇ ਕਹਿੰਦੇ ਆ ਕਿ ਉਹਨਾਂ ਦੇ ਬਰੇਨ ਦਾ ਅਟੈਕ ਹੋਇਆ ਏ, ਬਰੇਨ ਅਟੈਕ ਕਹਿੰਦੇ ਆ ਕਿ ਉਹਨਾਂ ਦੇ ਨਾੜ ਫਟ ਗਈ ਸੀ ਤੇ ਜਿਹਦੇ ਕਰਕੇ ਜੀ ਉਹਨਾਂ ਦੀ ਡੈਥ ਹੋ ਗਈ। ਤੇ ਪਹਿਲੇ ਇੱਕ ਉਹਨਾਂ ਦੇ ਹਾਰਟ ਅਟੈਕ ਵੀ ਹੋਇਆ ਹੋਇਆ ਸੀ, ਉਹਨਾਂ ਦੇ ਵੀ ਪਹਿਲਾਂ ਵੀ ਸਟੈਂਟ ਪਿਆ ਹੋਇਆ ਸੀ। ਤੇ ਇਸ ਕਰਕੇ ਜੀ ਇਹ ਹਾਰਟ ਅਟੈਕ ਹੀ ਜ਼ਿਆਦਾਤਰ ਚੱਲਿਆ ਖੜ੍ਹਾ ਹੈ ਜੀ ਦੁਨੀਆ ਦੇ ਵਿੱਚ। ਹਰ ਥਾਂ ਆਪਾਂ ਦੇਖਦੇ ਹਾਂ ਕਿ ਜਿਹੜੀ ਵੀ ਡੈਥ ਹੁੰਦੀ ਹੈ, ਹਾਰਟ ਅਟੈਕ ਨਾਲ ਜਾਂ ਬ੍ਰੇਨ ਅਟੈਕ ਨਾਲ ਹੁੰਦੀ ਹੈ। ਤੇ ਇਹ ਬਹੁਤ ਹੀ ਗੰਦੀ ਬਿਮਾਰੀ ਹੈ ਜੀ ਜਿਹੜੀ ਆਪਣੇ ਪੰਜਾਬ ਦੇ ਵਿੱਚ ਚੱਲੀ ਹੋਈ ਹੈ। ਤੇ ਚਲੋ ਜੀ, ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਸਹਿਣ ਸ਼ਕਤੀ ਦੇਵੇ। ਤੇ ਹੁਣ ਜੀ ਆਪਾਂ ਇੱਥੇ ਆ ਗਏ ਸੀ ਨੀਚੇ, ਤੇ ਮੈਂ ਆ ਕੇ ਬਣਾਉਣ ਲੱਗੀ ਸੀ ਜੀ ਇੱਥੇ ਮੇਥੀ ਦਾ ਸਾਗ। ਤੇ ਆਪਾਂ ਜੀ ਸਰਦੀਆਂ ਦੇ ਵਿੱਚ ਇਹ ਮੇਥੀ ਨਾ ਸੁਕਾ ਕੇ ਰੱਖ ਲਈਦਾ ਤੇ ਗਰਮੀਆਂ ਦੇ ਵਿੱਚ ਫਿਰ ਇਹਦਾ ਸਾਗ ਜਿਹੜਾ ਬਹੁਤ ਵਧੀਆ ਬਣਦਾ ਹੈ ਜੀ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤੇ ਆਪਾਂ ਜੀ ਥੋੜ੍ਹੀ ਦੇਰ ਇਹ ਜਿਹੜੀ ਮੇਥੀ ਆ ਉਹ ਭੇ ਕੇ ਰੱਖਤੀ ਸੀ ਇਸ ਤਰ੍ਹਾਂ। ਤੇ ਆਪਾਂ ਜੀ ਇਹ ਮੈਂ 2 ਕੁ ਚਮਚੇ ਹੀ ਬਸ ਪਾਈ ਸੀਗੀ, ਜ਼ਿਆਦਾ ਨਹੀਂ ਹੈਗੀ ਸੀ, ਫੁੱਲ ਕੇ ਇੰਨੀ ਬਣ ਗਈ ਆ। ਮੈਂ ਵੀਡੀਓ ਬਣਾਉਣੀ ਭੁੱਲ ਗਈ ਸੀ ਪਾਉਣ ਲੱਗਿਆ। ਤੇ ਆਪਾਂ ਇੱਧਰ ਹੁਣ ਪਾਣੀ ਪਾ ਲਿਆ ਇਹ ਵਿੱਚ ਕੜਾਹੀ ਦੇ, ਤੇ ਇਸ ਤਰ੍ਹਾਂ ਜੀ ਪਾਣੀ ਦੇ ਵਿੱਚ ਆਪਾਂ ਇਹਨੂੰ ਪਾ ਦੇਣਾ ਹੈ। ਤੇ ਇਹਨੂੰ ਹੁਣ ਆਪਾਂ ਉਬਾਲਾਂਗੇ, 5 ਤੋਂ 7 ਮਿੰਟ ਤੱਕ ਇਹਨੂੰ ਆਪਾਂ ਉਬਾਲਣਾ। ਤੇ ਨਾਲ ਹੀ ਜੀ ਆਪਾਂ ਪਾ ਦਿਆਂਗੇ ਨਮਕ, ਥੋੜ੍ਹਾ ਜਿਹਾ ਮੈਂ ਪਾ ਰਹੀ ਹਾਂ ਨਮਕ, ਤੁਸੀਂ ਟੇਸਟ ਦੇ ਅਨੁਸਾਰ ਹੀ ਪਾਉਣਾ ਹੈ। ਤੇ ਹੁਣ ਆਪਾਂ ਜੀ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਤੇ ਉਬਾਲੇ ਆਉਣ ਦਿਆਂਗੇ 5-7 ਮਿੰਟ ਤੱਕ। ਤੇ ਇਹ ਸਾਗ ਜੀ ਬਹੁਤ ਹੀ ਵਧੀਆ ਬਣਦਾ ਹੈ। ਇਸ ਤਰ੍ਹਾਂ ਬਣੇਗਾ ਵੀ ਜਿਵੇਂ ਤੁਸੀਂ ਸਰਦੀਆਂ ਦੇ ਵਿੱਚ ਆਪਾਂ ਮੇਥੀ ਦਾ ਸਾਗ ਖਾਂਦੇ ਆ ਨਾ, ਉਸੇ ਤਰ੍ਹਾਂ ਬਣੇਗਾ ਜੀ। ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਤੇ ਦੇਖੋ ਜੀ, ਉਬਾਲੇ ਆਉਣ ਲੱਗ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਪਾ ਦਿਆਂਗੇ ਆਲੂ। ਆਲੂ ਆਪਾਂ ਕੱਟ ਕੇ ਰੱਖ ਲਏ ਆ ਤੇ ਹੁਣ ਆਪਾਂ ਪਾਉਂਦੇ ਆ ਜੀ ਆਲੂ ਇਹਦੇ ਵਿੱਚ।
ਤੇ ਵੀਡੀਓ ਦੇ ਨਾਲ ਜੀ ਬਣੇ ਰਹੋ, ਪੂਰਾ ਦੇਖਿਓ। ਬਹੁਤ ਟੇਸਟੀ ਸਾਗ ਬਣਦਾ ਹੈ ਜੀ, ਤੁਸੀਂ ਬਣਾ ਸਕਦੇ ਹੋ ਇਸ ਤਰ੍ਹਾਂ। ਜੇ ਤੁਹਾਡੇ ਕੋਲ ਸੁੱਕੀ ਮੇਥੀ ਇਹ ਵਾਲੀ ਨਹੀਂ ਹੈਗੀ ਤਾਂ ਤੁਸੀਂ ਜਿਹੜੀ ਬਾਜ਼ਾਰ 'ਚੋਂ ਆਪਾਂ ਨੂੰ ਡੱਬੀ 'ਚ ਮਿਲਦੀ ਹੈ ਨਾ ਮੇਥੀ ਸੁੱਕੀ, ਉਹ ਵੀ ਤੁਸੀਂ ਉਹਦਾ ਵੀ ਬਣਾ ਸਕਦੇ ਹੋ, ਬਹੁਤ ਟੇਸਟੀ ਉਹਦਾ ਵੀ ਬਣਦਾ ਏ। ਤੇ ਆਪਾਂ ਜੀ ਹੁਣ ਆਲੂ ਜਿਹੜੇ ਉਹ ਬਣਨ ਦਿਆਂਗੇ, ਆਪਾਂ ਢੱਕ ਕੇ ਰੱਖ ਦਿਆਂਗੇ ਜੀ ਇਹਨੂੰ ਤੇ ਵਿੱਚ ਵਿੱਚ ਚਲਾਉਂਦੇ ਰਵਾਂਗੇ। ਤੇ ਜੇਕਰ ਪਾਣੀ ਜ਼ਿਆਦਾ ਏ ਤਾਂ ਫਿਰ ਆਪਾਂ ਪਾਣੀ ਕੱਢਣਾ ਏ, ਜੇ ਵਿੱਚੇ ਸੁੱਕਦਾ ਹੈ ਤਾਂ ਉਹਨੂੰ ਸੁੱਕਣ ਦੇਣਾ ਏ। ਤੇ ਕਈ ਵਾਰੀ ਹੁੰਦਾ ਵੀ ਪਾਣੀ ਜ਼ਿਆਦਾ ਹੋਵੇ, ਆਲੂ ਜ਼ਿਆਦਾ ਘੁਲ ਸਕਦੇ ਨੇ, ਫਿਰ ਆਪਾਂ ਪਾਣੀ ਜਿਹੜਾ ਉਹ ਕੱਢ ਦਿਆਂਗੇ। ਤੇ ਪਹਿਲਾਂ ਮੈਨੂੰ ਵੀ ਲੱਗਿਆ ਸੀ ਵੀ ਪਾਣੀ ਕੱਢਣਾ ਪਵੇਗਾ, ਬਾਕੀ ਹੁਣ ਜਿਹੜਾ ਪਾਣੀ ਵਿੱਚ ਹੀ ਸੁੱਕ ਰਿਹਾ ਏ। ਤੇ ਹੁਣ ਜੀ ਜਿੰਨਾ ਚਿਰ ਆਲੂ ਜਿਹੜੇ ਆ ਰਿੱਝਦੇ ਨਹੀਂ, ਆਪਾਂ ਇਹਨੂੰ ਢੱਕ ਦਿਆਂਗੇ ਤੇ ਵਿੱਚੋਂ ਵਿੱਚ ਚਲਾਉਂਦੇ ਰਵਾਂਗੇ ਜੀ। ਤੇ ਦੇਖੋ ਜੀ, ਹੁਣ ਆਲੂ ਆਪਣੇ ਜਿਹੜੇ ਆਪਾਂ ਇਸ ਤਰ੍ਹਾਂ ਉਹਨਾਂ ਨੂੰ ਕੱਟ ਕੇ ਵੇਖ ਲਾਂਗੇ ਵੀ ਰਿੱਝ ਗਿਆ ਕਿ ਨਹੀਂ ਰਿੱਝੇ। ਤੇ ਪਾਣੀ ਆਪਣਾ ਜਿਹੜਾ ਵਿੱਚ ਹੀ ਸੁੱਕ ਗਿਆ ਹੈ, ਆਪਾਂ ਨੂੰ ਕੱਢਣ ਦੀ ਜ਼ਰੂਰਤ ਨਹੀਂ ਪਈ। ਤੇ ਹੁਣ ਜੀ ਆਪਾਂ ਇਹਦੇ 'ਚ ਪਾਤਾ ਹੈ ਜੀ ਨਮਕ ਮਿਰਚ। ਨਮਕ ਤਾਂ ਆਪਾਂ ਪਹਿਲਾਂ ਹੀ ਪਾਤਾ ਸੀ ਤੇ ਥੋੜ੍ਹਾ ਜਿਹਾ ਹੋਰ ਪਾਉਣਾ ਪਿਆ ਏ, ਉਹ ਪਾਤਾ ਹੈ। ਤੇ ਨਾਲ ਹੀ ਪਾਤੀਆਂ ਨੇ ਜੀ ਲਾਲ ਮਿਰਚਾਂ, ਜੇ ਤੁਹਾਡੇ ਕੋਲ ਕੁੱਟੀਆਂ ਹੋਈਆਂ ਹੈਗੀਆਂ ਤਾਂ ਉਹ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਜੀ ਮੈਂ ਪਾਤਾ ਸੀ ਮੱਖਣ, ਤੇ ਮੈਂ ਵੀਡੀਓ ਬਣਾਉਣਾ ਭੁੱਲ ਗਈ ਸੀ ਮੱਖਣ ਪਾਉਣ ਦਾ ਹੀ, ਚਲੋ ਤੁਸੀਂ ਪਾ ਲਿਓ ਜੀ ਜ਼ਰੂਰ। ਤੇ ਆਪਾਂ ਨਮਕ ਮਿਰਚ ਹੀ ਪਾਇਆ ਇਕੱਲਾ, ਆਪਾਂ ਹੋਰ ਕੋਈ ਮਸਾਲਾ ਨਹੀਂ ਪਾਉਣਾ ਇਹਦੇ ਵਿੱਚ। ਤੇ ਬਾਕੀ ਆਪਣਾ ਸਾਗ ਜੀ ਦੇਖੋ ਸਰਦੀਆਂ ਦੇ ਵਾਂਗ ਬਣ ਕੇ ਤਿਆਰ ਏ ਤੇ ਖਾਣ ਨੂੰ ਵੀ ਜੀ ਬਹੁਤ ਟੇਸਟੀ ਲੱਗਦਾ ਹੈ ਜੀ, ਇੱਕ ਵਾਰੀ ਜ਼ਰੂਰ ਬਣਾਇਓ। Thank you ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।